ਬੇਨਤੀ ਹੈ ਜੋ ਕਿ ਆਪਣੇ ਕੋਲ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹਜ਼ੂਰੀ ਰਾਗੀ ਜਥੇ ਪਹੁੰਚੇ ਨੇ, ਉਹਨਾਂ ਦਾ ਸਮਾਂ ਹੈ। ਜਿੰਨਾ ਸਮਾਂ ਆਪਣੇ ਕੋਲ ਜੋ ਕਿ ਪਰਮੇਸ਼ਰ ਦਵਾਰ ਤੋਂ ਜਥਾ ਨਹੀਂ ਪਹੁੰਚਦਾ, ਓਨਾ ਸਮਾਂ ਆਪਾਂ ਇਹਨਾਂ ਪਾਸੋਂ।
ਖਾਲਸਾ ਵਾਹਿਗੁਰੂ
ਚਾਹ ਵਾਹਿਗੁਰੂ ਜੀ, ਚਾਹ ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਚਾਹ ਵਾਹਿਗੁਰੂ ਫਤਿਹ ਜੀ।
ਕਿਹੜੇ ਪਿੰਡ ਦੀ ਸੰਗਤ ਵੱਲੋਂ ਲੰਗਰ ਲਗਾਇਆ ਗਿਆ ਹੈ ਜੀ?
ਮੋਹਰ ਸਿੰਘ ਵਾਲਾ ਪਿੰਡ ਆ ਬਾਬਾ ਜੀ ਆਪਣਾ, ਮੋਹਰ ਸਿੰਘ ਵਾਲਾ ਜੀ, ਮੋਹਰ ਸਿੰਘ ਵਾਲਾ ਜੀ।
ਮੋਹਰ ਸਿੰਘ ਵਾਲਾ ਦੀ ਸੰਗਤ ਵੱਲੋਂ ਚਾਹ ਦਾ ਲੰਗਰ ਲਗਾਇਆ ਗਿਆ ਜੀ।
ਇਹ ਬਾਟੀ ਆ ਬਾਬਾ ਜੀ, ਉਧਰਲੇ ਸਾਈਡ ਪਾ ਦਿਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕਿਹੜੇ ਪਿੰਡ ਦੀ ਸੰਗਤ ਵੱਲੋਂ ਲੰਗਰ
ਰਾਮਪੁਰ ਮੰਡੇਰ ਤੋਂ ਬਾਬਾ ਜੀ, ਰਾਮਪੁਰ ਮੰਡੇਰ ਤੋਂ ਜੀ।
ਹੈ ਜੀ? ਰਾਮਪੁਰ ਮੰਡੀ।
ਚੌਲ ਵਾਹਿਗੁਰੂ ਜੀ, ਚੌਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੇ ਪਿੰਡ ਦੀ ਸੰਗਤ ਆ ਜੀ?
ਆਨੰਦਗੜ੍ਹ ਦੀ।
ਆਨੰਦਗੜ੍ਹ ਤੋਂ ਆਈ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੇ ਪਿੰਡ ਤੋਂ ਜੀ ਸੰਗਤਾਂ?
ਸੱਦਾ ਸਿੰਘ ਵਾਲਾ ਬਾਬਾ ਜੀ।
ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ ਦੀਆਂ ਜੀ ਸੰਗਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਆ ਜੀ?
ਖੇਲਣ ਪਿੰਡ ਆ ਬਾਬਾ ਜੀ ਆਪਣਾ।
ਖੇਲਣ ਪਿੰਡ ਆ ਜੀ, ਜ਼ਿਲ੍ਹਾ ਮਾਨਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਹੈ ਸੰਗਤ ਜੀ?
ਮੋੜਾ ਵਾਲਾ ਜੀ, ਮੋੜਾ ਵਾਲਾ।
ਮੋੜਾ ਵਾਲਾ, ਜ਼ਿਲ੍ਹਾ ਮਾਨਸਾ ਜੀ। ਰਮਦਿੱਤੇ ਵਾਲੇ ਤੋਂ ਜੀ ਸੰਗਤਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੇ ਪਿੰਡ ਤੋਂ ਸੰਗਤ ਹੈ ਜੀ? ਹਾਂਜੀ, ਦੁਬਾਰਾ ਤੋਂ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਸ- ਪਿੰਡ ਦੀ ਸੰਗਤ ਵੱਲੋਂ ਲਗਾਇਆ ਜੀ?
ਮਾਨਸਾ ਜੀ।
ਮਾਨਸਾ ਦੀ ਸੰਗਤ ਵੱਲੋਂ ਜੀ ਜਲ ਦੀ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਜੀ ਕਿਹੜੇ ਪਿੰਡ ਤੋਂ?
ਅਸੀਂ ਪਿੰਡ ਰਾਮਨਗਰ, ਗੁਰਦੁਆਰਾ ਤਿੱਤਰਸਰ ਜੋੜਾ ਸੰਭਾਲ ਕਮੇਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਪਿੰਡ ਦੀਆਂ ਸੰਗਤਾਂ ਜੀ?
ਲਹਿਰਾ ਬਾਬਾ ਤੋਂ ਹੀ ਬਾਬਾ ਜੀ।
ਇਹ ਲਹਿਰਾ ਮੁਹੱਬਤ ਦੀਆਂ ਸੰਗਤਾਂ ਜੀ।